ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਜੈਂਤੀਪੁਰ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ। ਅੱਠ ਝੋਟੀਆਂ ਦਿਖਾਵਾਂਗੇ ਬਾਈ ਕੋਲੋਂ, ਦੋ ਦੰਦ, ਚਾਰ ਦੰਦ ਤੇ ਛੇ ਦੰਦ। ਪਸ਼ੂ ਸਾਰੇ ਤਕਰੀਬਨ ਐ ਮੰਨ ਲਓ ਬਾਈ ਕੋਲੇ ਦੰਦਾਂ 'ਚ ਹੀ ਨੇ ਤੇ ਹੈਗੇ ਪਸ਼ੂ ਸਾਰੇ ਕਮਾਲ ਦੇ ਨੇ ਤੇ ਝੋਟੀਆਂ ਇਦਾਂ ਦੀਆਂ ਨੇ ਜਿੱਦਾਂ ਦੀਆਂ ਆਪਾਂ ਮੇਲਿਆਂ 'ਚ ਦੇਖਦੇ ਹਾਂ ਅਕਸਰ। ਮਿਲਕ ਬਿਊਟੀ ਵਾਲੀਆਂ ਨੇ, ਦੁੱਧ ਵਾਲੇ ਮਾਮਲੇ 'ਚ ਵੀ ਟੌਪ ਦੀਆਂ ਹੋਣਗੀਆਂ ਤੇ ਬਾਈ ਕਹਿੰਦਾ ਬਿਊਟੀ ਵਾਲੇ ਮਾਮਲੇ 'ਚ ਤੁਹਾਨੂੰ ਦਿਖੇ ਜਾਣਗੀਆਂ। ਆ ਜਾ ਗਰੀ, ਲਿਆ ਕੈਮਰਾ ਇੱਧਰਲੇ ਬੰਨੇ ਤੇ ਬਾਕੀ ਗੱਲਬਾਤ ਬਾਈ ਨਾਲ ਕਰਾਉਂਗਾ, ਰੇਟ ਸਾਰੀਆਂ ਦੇ ਵੀਡੀਓ 'ਚ ਹੀ ਕਰਾ ਦੂੰਗਾ। ਜਿਹੜੇ ਵੀ ਸੱਜਣ ਨੂੰ ਕੋਈ ਵੀ ਪਸ਼ੂ ਪਸੰਦ ਆਊਗਾ ਉਹ ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਾਓ ਬਾਈ ਤੋਂ। ਆ ਜਾਓ ਬਾਈ, ਹੋਰ ਕੀ ਹਾਲ ਹੈ ਜੀ?
ਬਸ ਵਧੀਆ, ਚੜ੍ਹਦੀ ਕਲਾ ਵੀਰ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ। ਆ ਜਾਓ ਇੱਧਰਲੇ ਬੰਨੇ, ਆ ਜਾ ਗਰੀ ਆਨ ਫਿਰ। ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਂ ਬਾਈ ਜੀ ਮੇਰਾ ਮੰਗਾ ਆ ਜੀ ਤੇ ਪਿੰਡ ਆਪਣਾ ਜੈਂਤੀਪੁਰ ਆ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ।
ਹਾਂਜੀ, ਠੀਕ ਹੈ ਜੀ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ।
ਅੰਮ੍ਰਿਤਸਰ ਤੋਂ ਬਟਾਲਾ ਹਾਈਵੇ ਦੇ ਉੱਪਰ ਪਿੰਡ ਆ ਸਾਡਾ।
ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਕੰਮ ਹੈਗਾ ਵਪਾਰ ਦਾ, ਹੈਗਾ ਸ਼ੌਂਕੀਆ ਜਿਹਾ ਕੰਮ ਆ, ਪਰ ਕਰ ਤੀਜੀ ਪੀੜ੍ਹੀ ਰਹੀ ਆ। ਇਹ ਬਾਈ ਵਾਸਤੇ ਯਾਰ ਇੱਕ ਮਾਣ ਵਾਲੀ ਗੱਲ ਵੀ ਆ। ਤੇ ਨਾਲ ਨਾਲ ਬਾਈ ਕਹਿੰਦਾ ਆਪਣਾ ਜਿਹੜਾ ਪਨੀਰ ਆ ਉਹ ਚੰਡੀਗੜ੍ਹ ਤੱਕ ਜਾਂਦਾ, ਸ਼ੁੱਧ ਤੇ ਸਾਫ਼ ਪਨੀਰ ਵੀ ਬਾਈ ਕੋਲੋਂ ਖਰੀਦ ਸਕਦੇ ਨੇ ਨੇੜ ਤੇੜ ਵਾਲੇ ਸੱਜਣ। ਤੇ ਦੁੱਧ ਦਾ ਵੀ ਕੰਮ ਆਪਣਾ ਬਾਈ, ਹਨਾ?
ਹਾਂਜੀ ਹਾਂਜੀ ਦੁੱਧ ਆਪਾਂ ਡੇਅਰੀ ਤੇ ਦੁੱਧ ਵੀ ਅਠਾਰਾਂ ਵੀਹ ਕੁਇੰਟਲ ਲਈਦਾ, ਪਨੀਰ ਦਾ ਕੰਮ ਹੈ ਮੇਨ।
ਠੀਕ ਹੈ ਜੀ,
ਹਾਂਜੀ, ਪਨੀਰ, ਘਿਓ, ਦਹੀਂ, ਮੱਖਣ, ਸਾਰਾ ਕੁਝ ਆਪਣਾ ਕੰਮ ਹੈ।
ਠੀਕ ਹੈ ਜੀ। ਸ਼ੁਰੂਆਤ ਇੱਥੋਂ ਕਰ ਦਈਏ, ਹੋ ਜਾ ਬਾਈ ਬੰਨੇ ਨੂੰ, ਕਿਉਂਕਿ ਬਾਈ ਕਹਿੰਦਾ ਵਿਚਾਲੋਂ ਪਹਿਲਾਂ ਤਾਂ ਚਾਰ ਦਿਖਾਊਂਗਾ ਇੱਧਰਲੇ ਬੰਨੇ ਤੇ ਫੇਰ ਚਾਰ ਦਿਖਾਵਾਂਗੇ ਇੱਧਰਲੇ ਬੰਨੇ।
ਹਾਂਜੀ, ਇੱਥੋਂ ਕਰ ਦਿੰਦੇ ਝੋਟੀ ਤੋਂ।
ਪਹਿਲੀ ਵੀਡੀਓ ਆ ਜਿਹੜੀ ਆਪਾਂ ਸੈਂਟਰ ਚੋਂ ਸ਼ੁਰੂ ਕਰਾਂਗੇ। ਪਸ਼ੂ ਵੀ ਥੋੜੇ ਯੂਨੀਕ ਜੇ ਨੇ ਤੇ ਮੈਂ ਕਿਹਾ ਵੀ ਢੰਗ ਵੀ ਥੋੜਾ ਯੂਨੀਕ ਜਿਹਾ ਬਣਾ ਲੈਂਦੇ ਆ। ਫੇਸ ਕੁਆਲਿਟੀ ਤੇ ਮਾਰ ਦੇ ਗਰੀ ਕੈਮਰਾ ਇੱਕ ਵਾਰੀ, ਸਿੰਗ ਸੁੰਗ ਦਿਖਾ ਦੇ ਕੱਟੀ ਦਾ ਕਿੰਨਾ ਬੰਦ ਆ ਗਿਆ। ਸੂਆ ਕਿਹੜਾ ਬਾਈ?
ਪਹਿਲਣ ਹੈ ਵੀਰ ਜੀ, ਦੋ ਦੰਦ ਹੈ ਜੀ, ਬਿਲਕੁਲ ਦੋ ਦੰਦ ਵੀ ਵਿਖਾਵਾਂਗੇ ਆਪਾਂ।
ਦੰਦਾਂ 'ਚ ਦੋ ਦੰਦ। ਤੋਰ ਬਾਈ ਖੋਲ ਕੇ।
ਖੋਲ ਝੋਟੀ।
ਦੰਦਾਂ 'ਚ ਆ ਗਈ ਦੋ ਦੰਦ, ਸੂਆ ਪਹਿਲਾ ਤੇ ਸਿੰਗ ਆ ਗਿਆ ਬਿਲਕੁਲ ਬੰਦ। ਫਸਣ ਫੁਸਣ ਵਾਲਾ ਸੀਨ ਨਹੀਂ ਹੋਊਗਾ, ਜਿੰਨੀ ਮਰਜ਼ੀ ਭੀੜ 'ਚ ਬੰਨ ਦਿਓ ਵੀ ਬਾਈ ਕਿਸੇ ਨਾਲ ਇਹ ਸਿੰਗ ਫਸਾ ਲੂਗੀ। ਉੱਦਾਂ ਸਿੰਗ ਜ਼ਰੂਰ ਫਸਾ ਲੂਗੀ ਜੇ ਮੇਲੇ ਮੂਲੇ ਤੇ ਲੈ ਕੇ ਕਿਤੇ, ਪਰ ਉੱਦਾਂ ਸਿੰਗ ਨਹੀਂ ਫਸਾਉਂਦੀ, ਕਹਿਣ ਦਾ ਭਾਵ ਫਾਈਟ ਨਹੀਂ ਕਰਦੀ।
ਹਾਂਜੀ ਹਾਂਜੀ
ਸੂਆ ਪਹਿਲਾ, ਦੋ ਦੰਦ ਬਾਈ, ਕਿੰਨੇ ਦਿਨ ਦੀ ਸੂਈ ਆ?
ਬਾਈ ਜੀ, ਚੌਥਾ ਦਿਨ ਅੱਜ ਸੂਈ ਨੂੰ, ਬੋਲਿਓ ਖਾਲੀ ਕੀਤੀ ਸਮਝ ਲਓ ਵੀ ਕੱਲ ਆਪਾਂ ਨਾ।
ਠੀਕ ਆ ਜੀ।
ਹਾਂਜੀ
ਕੱਲ ਬੋਲੇ ਚੋਂ ਸਾਫ ਆ ਤੇ ਕਿੰਨਾ ਕੁ ਕਹਿ ਸਕਦੇ ਆ ਬਾਈ ਆਈਡੀਆ ਜਿਹਾ ਇੱਕ?
ਬਈ, ਦੁੱਧ ਜੇ ਆਪਾਂ ਹੁਣ ਦੀ ਗੱਲ ਕਰੀਏ ਤੇ ਹੋਊਗਾ ਨੌ ਦਸ ਕਿਲੋ, ਪਰ ਝੋਟੀ ਬਾਰਾਂ ਤੇਰਾਂ ਤੋਂ ਘਟਦੀ ਨਹੀਂ ਦੁੱਧ, ਆਰਾਮ ਪੱਧਰੀ ਜੀ ਸੇਵਾ ਨਾਲ ਵੀ ਇੰਨਾ ਝੋਟੀ ਦੁੱਧ ਚਵਾ ਦੂਗੀ ਬਈ ਜੀ।
ਠੀਕ ਹੈ ਜੀ। ਬਾਕੀ ਉਹ ਥਣ ਦਾ ਸਾਈਜ਼ ਦੱਸਦਾ, ਸਾਈਜ਼ ਬਹੁਤ ਕਮਾਲ ਦਾ ਥਣ ਦਾ ਸਾਈਜ਼ ਆ, ਜਿਵੇਂ ਦੋ ਦੰਦ ਕੱਟੀ ਆ, ਸੂਆ ਪਹਿਲਾ। ਤੇ ਅਗਲੇ ਬੰਨੇ ਦਿਖਾ ਦੀ ਕਰੀ, ਉਰਲੇ ਬੰਨੇ ਆ ਕੇ ਇੱਥੋਂ ਥਣ ਦਾ ਸਾਈਜ਼ ਦਿਖਾ ਦੀ।
ਹਾਂਜੀ,
ਇਹਦਾ ਥਣ ਬਹੁਤ ਕਮਾਲ ਦਾ ਲੱਗਿਆ। ਤੇ ਚਵਾਈ ਕਿੱਦਾਂ ਦੀ ਹੈ ਜੀ ਇਹਦੀ?
ਚਵਾਈ ਬਹੁਤ ਟੌਪ ਦੀ ਆ ਗੁਰੀ ਬਾਈ, ਦੁੱਧ ਚੌਦਾਂ ਵੀ ਕਰਾ ਸਕਦਾ ਕੋਈ ਵੀਰ, ਪਰ ਆਪਾਂ ਉਹ ਦੱਸਦੇ ਆ ਜਿਹੜਾ ਦੁੱਧ ਕਿਸੇ ਨੇ ਭਾਂਡੇ ਪੈ ਲੈਣਾ ਬਾਰਾਂ ਤੇਰਾਂ ਕਿਲੋ ਦੁੱਧ, ਬਿਲਕੁਲ ਨੌ ਕਿਲੋ ਹੁਣ ਕੱਟੀ ਕੋਲੋਂ ਦੁੱਧ ਜਮਾ ਹੀ ਬਿਲਕੁਲ ਠੰਡਾ ਕੀਤਾ ਹੈਗਾ ਆਪਣੇ ਕੋਲ।
ਰੈਡੀ ਦਾ। ਬੱਚਾ ਕੀ ਆ ਗਿਆ ਨਾਲ ਇਹਦੇ?
ਬੱਚਾ ਦੇਖੀ ਚੈੱਕ ਕਰੀ, ਕੱਟਾ ਹੈ ਜੀ।
ਆ ਨਾਲ ਇਹਦੇ ਆ ਗਿਆ ਸੱਜਣੋ ਮੇਲ ਕਾਫ, ਪਰ ਝੋਟੀ ਬਹੁਤ ਕਮਾਲ ਦੀ ਆ ਤੇ ਆਰਡਰ ਵਾਲੇ ਪੱਖ ਤੋਂ ਵੀ ਜਿਵੇਂ ਜਿਵੇਂ ਰੈਡੀ ਹੋਊ ਨਾ, ਜਿਹੜੇ ਆਹ ਬਲਜੇ ਨੇ ਇਹ ਸਾਰੇ ਕੱਢ ਦੂਗੀ ਜਿਵੇਂ ਜਿਵੇਂ ਦੁੱਧ ਤੇ ਝੋਟੀ ਚੱਲੂਗੀ, ਕਿਉਂਕਿ ਪਹਿਲਣ ਕੱਟੀ ਉਹੀ ਗੱਲ ਆ ਵੀ ਚਾਲੀ ਪੰਤਾਲੀ ਦਿਨ ਤੇ ਜਾ ਕੇ ਪੀਕ ਲੈਵਲ ਫੜਦੀ ਆ ਪੂਰਾ।
ਹਾਂਜੀ ਬਿਲਕੁਲ ਜੀ। ਹਾਂਜੀ
ਤੇ ਬਾਕੀ ਪਸ਼ੂ ਤਾਂ ਨੇ ਸਾਰਾ ਹਰਿਆਣੇ ਦਾ, ਹਰਿਆਣੇ ਵਾਲੇ ਝੋਟੀਆਂ ਦੀ ਇੱਕ ਹੋਰ ਖਾਸੀਅਤ ਦੱਸ ਦੇਣਾ ਵੀ ਉਹ ਪੀਕ ਲੈਵਲ ਤੇ ਦੁੱਧ ਤੇ ਜਿਹੜੀਆਂ ਸੂਇਆਂ 'ਚ ਨੇ ਵੀਹ ਤੋਂ ਪੱਚੀ ਦਿਨ 'ਚ ਜਾ ਕੇ ਆਉਂਦੀਆਂ, ਕਿਉਂਕਿ ਸਫ਼ਰ ਲੰਬਾ ਤੈਅ ਕਰਕੇ ਆਉਂਦੀਆਂ, ਵੇਟ ਕਰਨਾ ਪੈਂਦਾ ਦੋ ਚਾਰ ਦਿਨ, ਵੇਟ ਜ਼ਰੂਰ ਕਰਿਆ ਕਰੋ ਪਸ਼ੂ ਦਾ, ਕਿਉਂਕਿ ਉਹ ਬਾਈ ਪੀਕ ਲੈਵਲ ਫੜਦਾ ਗਾ ਜਾ ਕੇ।
ਹਾਂਜੀ
ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਬਿਲਕੁਲ ਜੀ। ਬਾਈ ਜੀ ਰੇਟ ਤੇ ਹੈਗਾ ਇੱਕ ਲੱਖ ਪੈਂਤੀ ਹਜ਼ਾਰ ਰੁਪਿਆ, ਠੀਕ ਹੈ ਜੀ।
ਕਿੰਨੇ?
ਆਪਣੀ ਪਹਿਲੀ ਵੀਡੀਓ ਜਿਵੇਂ ਆਪਾਂ ਨਾ ਤੁਹਾਡੇ ਨਾਲ ਆਪਣੀ ਸਾਂਝ ਪਈ ਲਾ ਲਓ, ਹੁਣ ਝੋਟੀ ਦਵਾਂਗੇ ਤੁਹਾਨੂੰ ਇੱਕ ਲੱਖ ਤੀਹ ਹਜ਼ਾਰ ਦੀ ਆਪਾਂ ਸਕਦੇ।
ਹਾਂਜੀ, ਇੱਕ ਲੱਖ ਤੇ ਤੀਹ ਹਜ਼ਾਰ ਦੀ, ਦੰਦਾਂ 'ਚ ਦੋ ਦੰਦ, ਤੇ ਸੁਭਾਅ ਦੀ ਠੰਡੀ ਆ ਗਈ ਹੈ ਨਾ।
ਦੰਦਾਂ 'ਚ ਦੋ ਦੰਦ। ਬਿਲਕੁਲ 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 ਬਿਲਕੁਲ
ਆ ਦੰਦਾਂ 'ਚ ਬਾਈ ਕਹਿੰਦਾ ਦੋ ਦੰਦ ਆ ਗਈ ਪਿਓਰ, ਇੱਕ ਲੱਖ ਤੇ ਤੀਹ ਹਜ਼ਾਰ ਦੀ ਝੋਟੀ ਤੁਹਾਨੂੰ ਮਿਲ ਜੂ। ਤੇ ਹੁਣ ਗਹਿਰੀ ਆ ਜਾ ਇੱਧਰਲੇ ਬੰਨੇ ਦੋ ਨੰਬਰ ਵਾਲੀ, ਤੇ ਆਹ ਕੱਟੀ ਤੇ ਮਾਰ ਦੇ ਕੈਮਰਾ ਇੱਕ ਵਾਰੀ, ਇੱਥੇ ਖੜੀ ਹੈ ਦਿਖਾ ਦੇ ਤੇ ਰੰਗ ਰੁੰਗ ਦਿਖਾ ਦੇ ਕੱਟੀ ਦਾ, ਤੋਰ ਦੇ ਬਾਈ ਖੋਲ ਕੇ।
ਤੋੜ ਦੇ।
ਇਹਦਾ ਸੂਆ ਕਿਹੜਾ ਜੀ?
ਇਹ ਵੀ ਬਾਈ ਜੀ ਪਹਿਲਣ ਆ, ਦੰਦੋਂ ਚੌਗੀ ਆ ਇਹ ਵੀ।
ਪਹਿਲਾ ਸੂਆ, ਠੀਕ ਹੈ ਜੀ।
ਹਾਂਜੀ
ਦੰਦਾਂ 'ਚ ਚਾਰ ਦੰਦ, ਸੂਆ ਪਹਿਲਾ। ਕੱਟੀ ਜਿਵੇਂ ਤੁਸੀਂ ਆਖੋਗੇ ਨਾ ਵੀ ਬਾਈ ਹਰੇਕ ਨੂੰ ਕਹਿੰਦਾ ਬਹੁਤ ਕਮਾਲ ਦੀ, ਤੇ ਜਿਹੜੀ ਚੀਜ਼ ਯਾਰ ਬਹੁਤ ਕਮਾਲ ਦੀ ਹੁੰਦੀ ਆ ਉਹਨੂੰ ਮੈਂ ਬਹੁਤ ਕਮਾਲ ਦੀ ਇਹ ਕਹਿਣਾ ਹੁੰਦਾ, ਕਿਉਂਕਿ ਚੀਜ਼ ਤੁਹਾਨੂੰ ਇਹ ਦੱਸਦੀ ਆ, ਜ਼ਿਆਦਾ ਇਹਦੇ ਬਾਰੇ ਬੋਲਣ ਦੀ ਆਪਾਂ ਨੂੰ ਜ਼ਰੂਰਤ ਨਹੀਂ ਹੈਗੀ, ਚੀਜ਼ਾਂ ਬਾਈ ਦੀਆਂ ਆਪੇ ਬੋਲਦੀਆਂ ਨੇ। ਮੇਨ ਗੱਲ ਹੁੰਦੀ ਆ ਪਸ਼ੂ ਦੀ ਆਰਡਰ ਕੁਆਲਿਟੀ ਤੇ ਥਣ ਦਾ ਸਾਈਜ਼। ਆਰਡਰ ਟੁੱਟਮਾ ਨਾ ਹੋਵੇ, ਟੁੱਟਮਾ ਲੇਵਾ ਕਾਮਯਾਬ ਨਹੀਂ ਹੈਗਾ ਨਾ ਮੱਝਾਂ 'ਚ ਤੇ ਨਾ ਗਾਵਾਂ 'ਚ। ਸੂਆ ਪਹਿਲਾ ਬਾਈ, ਚਾਰ ਦੰਦ।
ਬਿਲਕੁਲ ਚਾਰ ਦੰਦ ਬਾਈ ਜੀ।
ਕਿੰਨੇ ਦਿਨ ਦੀ ਸੂਈ ਹੋ ਗਈ?
ਸੂਈ ਨੂੰ ਇਹਨੂੰ ਵੀ ਬਾਈ ਚਾਰ ਪੰਜ ਦਿਨ ਹੀ ਹੋਏ ਆ ਜੀ ਅਜੇ।
ਚਾਰ ਪੰਜ ਦਿਨ।
ਹਾਂਜੀ ਦੁੱਧ ਬਾਈ ਜੀ ਇਹਦੇ ਕੋਲ ਹੋਊਗਾ ਗਿਆਰਾਂ ਕਿਲੋ ਇਸ ਵੇਲੇ।
ਇਹਦੇ ਕੋਲ ਕਿੰਨਾ ਕੁ ਬੋਲਾ ਬਾਈ? ਗਿਆਰਾਂ ਕਿਲੋ ਹਾਜ਼ਰ।
ਬਿਲਕੁਲ ਜੀ।
ਇਹ ਕਿੰਨਾ ਕੁ ਪਾ ਸਕਦੀ ਹੈ ਇੱਕ ਆਈਡੀਆ?
ਬਾਈ ਜੀ ਇਹ ਤੇ ਸਾਰੇ ਅੱਜ ਕੱਲ ਸਾਰੇ ਵੀਰ ਸਿਆਣੇ ਨੇ ਹਨਾ।
ਠੀਕ ਠੀਕ ਹੈ ਜੀ,
ਜੇ ਪਹਿਲਣ ਝੋਟੀ ਦਾ ਤੇ ਹੁਣ ਜੇ ਇਹਦੇ ਕੋਲ ਹਫਤੇ ਦਾ ਦਿਨਾਂ ਦੀ ਹਫਤੇ ਚਾਰ ਅੱਠ ਦਿਨ ਦੀ ਸੂਈ ਥੱਲੇ ਜੇ ਦਸ ਗਿਆਰਾਂ ਕਿਲੋ ਦੁੱਧ ਹੈ ਤੇ ਤੇਰਾਂ ਚੌਦਾਂ ਕਿਲੋ ਤੋਂ ਤਾਂ ਦੁੱਧ ਘਟਦੀ ਵੀ ਨਹੀਂ ਬਾਈ।
ਠੀਕ ਹੈ ਗੱਲ,
ਤੇਰਾਂ ਚੌਦਾਂ ਕਿਲੋ ਦੁੱਧ ਚੋਊਗੀ, ਆਪਾਂ ਬਹੁਤੀਆਂ ਗੱਲਾਂ ਕਰਨੀਆਂ ਵੀ ਨਹੀਂ, ਅੱਜ ਕੱਲ ਸਾਰੇ ਸਮਝਦਾਰ ਨੇ ਵੀਰ।
ਠੀਕ ਹੈ ਜੀ। ਆ ਤੇਰਾਂ ਚੌਦਾਂ ਕਿਲੋ ਦੁੱਧ ਬਾਈ ਕਹਿੰਦਾ ਕਰ ਦੂ। ਇੱਕ ਗੱਲ ਬਾਈ ਦੀ ਮੈਨੂੰ ਬਹੁਤ ਚੰਗੀ ਲੱਗੀ ਯਾਰ, ਨਹੀਂ ਹਰੇਕ ਸੱਜਣ ਕਹਿੰਦਾ ਵੀ ਬਾਈ ਯਾਰ ਇਹ ਸਤਾਰਾਂ ਪਾ ਦੂ, ਇਹ ਅਠਾਰਾਂ ਪਾ ਦੂ। ਗੱਲ ਬਾਈ ਨੇ ਓਨੀ ਕੀ ਆਖੀ ਆ ਵੀ ਜਿੰਨੀ ਕੁ ਯਾਰ ਢੁੱਕਦੀ ਵੀ ਆ ਜਾਨਵਰਾਂ ਦੀ ਬਾਈ।
ਬਿਲਕੁਲ ਬਿਲਕੁਲ ਬਾਈ ਜੀ। ਪਤਾ ਗੱਲ ਕੀ, ਗੱਲਾਂ ਕਰਨ ਦਾ ਫਾਇਦਾ ਕੋਈ ਨਹੀਂ, ਹਰ ਹਰ ਘਰ ਦੇ ਵਿੱਚ ਅੱਜ ਕੱਲ ਸਿਆਣੇ ਤੋਂ ਸਿਆਣਾ ਬੈਠਾ ਬੰਦਾ।
ਆ ਮੈਂ ਉਹੀ ਗੱਲ ਕਹਿਣਾ ਹੁੰਦਾ ਵੀ ਕਰਕੇ ਦਿਖਾਉਣ 'ਚ ਵੱਧ ਯਕੀਨ ਰੱਖਿਆ ਕਰੋ, ਗੱਲਾਂ ਕਰਨ 'ਚ ਘੱਟ ਰੱਖਿਆ ਕਰੋ ਬਾਈ।
ਹਾਂ ਹਾਂਜੀ ਗੱਲਾਂ ਗੁੱਲਾਂ ਦਾ ਕੋਈ ਗੱਲ ਨਹੀਂ ਬਾਈ ਜੀ।
ਆ ਤੇ ਇੱਕ ਖਾਸੀਅਤ ਹੋਰ ਆ ਵੀ ਬਿਊਟੀ 'ਚ ਵੀ ਜਾਨਵਰ ਚੰਗੇ ਨੇ ਤੇ ਬਾਕੀ ਮਿਲਕ ਲੈਣ 'ਚ ਬਾਈ ਤੁਹਾਨੂੰ ਦੱਸਿਆ ਜਾਂਦਾ ਨਾਲ ਨਾਲ। ਇਹਦਾ ਰੇਟ ਜੀ
ਇਹਦਾ ਬਾਈ ਜੀ ਰੇਟ ਹੈਗਾ ਇੱਕ ਪੰਤਾਲੀ, ਇੱਕ ਚਾਲੀ ਦੀ ਝੋਟੀ ਦੇਵਾਂਗੇ ਜੀ।
ਜੇ ਕਿਸੇ ਸੱਜਣ ਨੇ ਜੋੜਾ ਲੈਣਾ ਹੋਇਆ ਇਹ?
ਜਿੱਦਾਂ ਵੀ ਆਪਾਂ ਵੇਖੋ ਰੇਟ ਕਰਦੇ ਜਿੰਨਾ ਵੀ ਨਾ ਆਪਾਂ ਕੋਈ ਵੀ ਬੰਦਾ ਹੁੰਦਾ ਆਪਾਂ ਚੋਂ ਜਿੰਨਾ ਰੇਟ ਦੱਸਾਂ ਚੋਂ ਮਾਣ ਤਾਣ ਕਰਾਂਗੇ, ਠੀਕ ਹੈ।
ਠੀਕ ਆ ਜੀ,
ਇਹ ਕੋਈ ਗੱਲ ਨਹੀਂ ਵੀ ਆਪਾਂ ਬਿਲਕੁਲ ਲੱਕੜ ਦੇ ਹੀ ਬਣ ਜਾਣਾ ਵੀ ਹਨਾ, ਰੱਖੇ ਲੀਕ ਲਕੀਰ ਖਿੱਚਣ ਵਾਲਾ ਕੰਮ ਹੈ ਨਹੀਂ।
ਠੀਕ ਆ ਗੱਲ, ਠੀਕ ਆ ਜੀ।
ਠੀਕ ਹੈ ਜੀ,
ਇੱਕ ਗੱਲ ਦੱਸਦਾ ਨਾ, ਅੰਮ੍ਰਿਤਸਰ ਵਾਲਿਆਂ ਦੀ ਹੁਣ ਮੈਂ ਬਾਟ ਮੁਕਾਤੀ, ਜ਼ਿਆਦਾ ਦੂਰ ਜਾਣ ਦੀ ਲੋੜ ਨਹੀਂ, ਤੁਹਾਡਾ ਨੇੜੇ ਕੰਮ ਸਰ ਜਿਆ ਕਰੂ। ਇੱਥੇ ਤੁਸੀਂ ਆ ਕੇ ਦੋ ਡੰਗ ਬਾਈ ਕੋਲੇ ਚੋ ਕੇ ਵੀ ਲਿਜਾ ਸਕਦੇ ਹੋ ਚੈੱਕ ਕਰਕੇ, ਡੰਗ ਤੋਂ ਡੰਗ ਬਾਈ ਤਸੱਲੀ ਕਰਾ ਦਾਂਗੇ ਆਪਾਂ।
ਬਿਲਕੁਲ ਬਿਲਕੁਲ। ਮੈਂ ਇੱਕ ਤੈਨੂੰ ਹੋਰ ਗੱਲ ਦੱਸਦਾ ਗੁਰੀ ਵੀਰੇ, ਮੈਂ ਪੁਰਾਣੀਆਂ ਵੀਡੀਓ ਦੇ ਵਿੱਚ ਇਹੀ ਕਹਿਣਾ ਵੀ ਜਿਹਨੂੰ ਝੋਟੀ ਕਿਸੇ ਨੂੰ ਪਸੰਦ ਆਉਂਦੀ, ਮੰਨ ਲਓ ਕੋਈ ਸਾਤੋਂ ਵੀਡੀਓ ਤੇ ਮੈਂ ਵੇਖ ਕੇ ਮੰਗਾ ਲੈਂਦਾ ਝੋਟੀ, ਆਪਾਂ ਉਹ ਤੋਂ ਪੈਸੇ ਨਹੀਂ ਲੈਂਦੇ।
ਠੀਕ ਹੈ ਜੀ, ਠੀਕ ਹੈ ਗੱਲ, ਠੀਕ ਹੈ ਜੀ,
ਜੇ ਦੁੱਧ ਦੱਸਤਾ ਗਿਆਰਾਂ ਕਿਲੋ ਝੋਟੀ ਆਪਣੀ ਤਸੱਲੀ ਕਰ ਲੇ, ਗਿਆਰਾਂ ਕਿਲੋ ਜਦੋਂ ਅਗਲੇ ਦੇ ਘਰੇ ਦੋ ਤਿੰਨ ਦਿਨ ਚੋਲੇ, ਆਪਣੀ ਤਸੱਲੀ ਕਰੇ, ਥਣਾਂ ਦੀ ਚੈੱਕ ਕਰ ਲੇ ਸਾਰਾ ਕੁਝ, ਸਾਨੂੰ ਚੌਥੇ ਦਿਨ ਪੈਸੇ ਪਾ ਦੇਣੇ, ਸਾਡੀ ਮੱਝ ਲੱਦ ਕੇ ਵਾਪਸ ਭੇਜ ਦੇ, ਪੈਸੇ ਨਹੀਂ ਲੈਂਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਗੱਲ। ਆਹ ਤਾਂ ਜਮੀ ਗਰੰਟੀ ਵਾਲਾ ਕੰਮ ਹੀ ਹੋ ਗਿਆ।
ਬਿਲਕੁਲ,
ਪਹਿਲਾ ਸੱਜਣ ਹੀ ਆ ਜਿਹਨੇ ਇਹ ਗੱਲ ਆਖੀ ਆ ਵੀ ਚੌਥੇ ਦਿਨ ਰੁਪਈਏ ਲਊਂਗਾ।
ਹਾਂ ਬਿਲਕੁਲ। ਜਦੋਂ ਅਗਲਾ ਵੀਰ ਕਹੂਗਾ, ਮੇਰੇ ਕੋਲ ਮੈਸੇਜ ਪਏ ਜਿਹਨਾਂ ਲੋਕਾਂ ਝੋਟੀਆਂ ਵੇਚੀਆਂ ਆਪਾਂ, ਭਾਜੀ ਪੈਸੇ ਪਾ ਦਈਏ, ਪਾ ਦਿਓ ਜੀ, ਆਹ ਗੱਲ ਹੈ।
ਠੀਕ ਹੈ ਜੀ, ਠੀਕ ਹੈ ਗੱਲ। ਚੱਲ ਫਿਰ ਗਰੀ ਹੁਣ ਤਿੰਨ ਨੰਬਰ ਵਾਲੀ ਤੇ ਮਾਰ ਕੈਮਰਾ, ਇਹ ਤੇ ਵੀ ਸਿੰਘ ਇਹਦਾ ਵੀ ਬਿਲਕੁਲ ਛੋਟਾ ਆ ਗਿਆ।
ਆਹ ਖੋਲ ਝੋਟੀ ਵੀ
ਇਹਦਾ ਸੂਆ ਕਿਹੜਾ ਬਾਈ?
ਪਹਿਲਣ ਹੈ ਬਾਈ ਜੀ ਇਹ ਵੀ, ਅਜੇ ਭਲਾਂ ਭੁਲਾਂ ਪਈਆਂ ਸਾਰੀਆਂ ਥਣਾਂ ਨੂੰ, ਦੇਖੋ ਲੇਵੇ ਲੁਵੇ ਤੇ।
ਪਹਿਲਾ ਸੂਆ। ਆ ਤੋਰ ਬਾਈ ਖੋਲ ਕੇ, ਆ ਲੇਵਾ ਨਾਲ ਲੱਗਵਾ ਆ ਗਿਆ ਬਿਲਕੁਲ। ਥਣ ਇਹਨਾਂ ਨੂੰ ਆ ਗਏ ਹੱਥੀ ਚਵਾਈ ਵਾਲੇ ਸਾਰੀਆਂ ਨੂੰ, ਮੁੱਠੀ ਵਾਲੇ ਸਾਈਜ਼ ਦੇ ਥਣ ਆ ਗਏ ਤੇ ਸਮੀਆਂ ਪਲੀਆਂ ਬਹੁਤ ਚੰਗੀਆਂ ਨੇ।
ਹਾਂਜੀ,
ਤੇ ਬਾਕੀ ਜਿਵੇਂ ਮੇਰੀ ਬਾਈ ਨਾਲ ਗੱਲਬਾਤ ਹੋਈ ਸੀ, ਬਾਈ ਕਹਿੰਦਾ ਖਰੀਦ ਹੈਗੀ ਆਪਣੀ ਸਾਰੀ ਹਰਿਆਣੇ ਦੀ, ਉਹ ਤੁਹਾਨੂੰ ਪਸ਼ੂ ਦੱਸਦੇ ਵੀ ਨੇ, ਕਿਉਂਕਿ ਲੋਕਲ ਪਸ਼ੂ ਤੇ ਇਹ ਪਸ਼ੂ 'ਚ ਜ਼ਮੀਨ ਅਸਮਾਨ ਦਾ ਆਖੂੰਗਾ ਵੀ ਮੈਂ, ਜ਼ਮੀਨ ਅਸਮਾਨ ਦਾ ਫਰਕ ਹੈ ਇਹਨਾਂ 'ਚ।
ਉਹ ਹਰਿਆਣੇ ਵੀ ਉੱਥੇ ਵੀਡੀਓ ਉਹਨਾਂ ਨੇ ਬਾਈਆਂ ਨੇ ਬਣਾਈਆਂ ਜਦੋਂ ਚੈਨਲ ਆਪਾਂ ਚੱਲੇ ਨਾ ਉੱਥੋਂ ਮੱਝੀਆਂ, ਉੱਥੇ ਵੀ ਬਣਾਉਂਦੇ ਆ ਵੀਡੀਓ।
ਠੀਕ ਹੈ ਜੀ,
ਹਾਂਜੀ, ਆਪਾਂ ਹਰਿਆਣੇ ਤੋਂ ਮਾਲ ਲਈਦਾ, ਲੋਕਲ ਮਾਲ ਨਹੀਂ ਹੈ ਵੀਰ।
ਠੀਕ ਹੈ ਜੀ।
ਹਾਂਜੀ,
ਇਹ ਕਹਿ ਦਿੰਦੀ ਸੂਈ ਆ ਬਾਈ,
ਇਹਨੂੰ ਲਗਭਗ ਅੱਠ ਨੌ ਦਿਨ ਹੋ ਗਏ ਬਾਈ ਜੀ।
ਇਹਦੇ ਕੋਲ ਕਿੰਨਾ ਕੁ ਦੁੱਧ ਹੋਊਗਾ ਜੀ?
ਇਸ ਵੇਲੇ ਦੁੱਧ ਦੇ ਕੋਲ ਪੂਰਾ ਜਿਹੜਾ ਬਿਲਕੁਲ ਹੈ ਬਾਰਾਂ ਲੀਟਰ, ਬਿਲਕੁਲ ਬਾਰਾਂ, ਬਿਲਕੁਲ ਠੰਡਾ ਕਰਕੇ,
ਠੀਕ ਹੈ, ਬਾਰਾਂ ਕਿਲੋ ਠੰਡਾ ਗਰਮ ਹੈ ਇਹਦੇ ਕੋਲੇ।
ਠੰਡਾ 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 ਬਿਲਕੁਲ।
ਅਤੇ ਢਾਂਚੇ ਦੀ ਬਾਲੀ ਚੌੜੀ ਆ ਗਈ ਉੱਤੋਂ, ਮਜ਼ਬੂਤ ਸਟਰਕਚਰ ਦੀ ਆ ਗਈ, ਚੜਾਈ ਵਾਲਾ ਢਾਂਚਾ ਆ ਗਿਆ ਉੱਤੋਂ।
ਹਾਂਜੀ,
ਜਿਹੜੀ ਆਹ ਚੀਜ਼ ਆ, ਆਹ ਚੀਜ਼ ਦਾ ਚੜਾਈ ਬਹੁਤ ਆ ਤੇ ਇਹ ਚੀਜ਼ ਤੋਂ ਇਹ ਚੀਜ਼ ਦਾ ਸੱਜਣੋਂ ਗੈਪ ਬਹੁਤ ਆ ਗਿਆ ਇਹਦਾ, ਕਿਉਂਕਿ ਇਹ ਨੋਟ ਕਰਨ ਵਾਲੀਆਂ ਗੱਲਾਂ ਹੁੰਦੀਆਂ ਨੇ ਬਰੀਡਿੰਗ ਦੇ ਮਾਮਲੇ 'ਚ ਖਾਸ ਕਰਕੇ। ਤੇ ਬਾਕੀ ਆਰਡਰ ਰੱਖਦੀ ਆ ਬਿਲਕੁਲ ਨਾਲ ਲੱਗਵਾ ਫਿਕਸ ਜਾਂ ਪੱਕੇ ਜਿਹੇ ਲੇਵੇ ਦੀ ਆ। ਇਹ ਲੇਵੇ ਦਾ ਤੁਹਾਨੂੰ ਮੈਂ ਅਕਸਰ ਕਹਿਣਾ ਹੁੰਦਾ ਵੀ ਪਸ਼ੂ ਦੁੱਧ ਕੱਢਦਾ ਦਾ ਤੇ ਮਸਟੈਟਸ ਰਹਿੰਦੀ ਹੈ ਇਹ 'ਚ ਤਕਰੀਬਨ ਤਕਰੀਬਨ ਜ਼ੀਰੋ ਦੇ ਬਰਾਬਰ, ਮਸਟੈਟਸ ਨਹੀਂ ਆਉਂਦੀ ਇਹ ਲੇਵੇ ਨੂੰ ਛੇਤੀ ਕਦੇ ਵੀ। ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਬਾਈ ਜੀ ਰੇਟ ਇੱਕ ਤੀਹ ਆ, ਇੱਕ ਸਤਾਈ ਦੀ ਝੋਟੀ ਦੇਵਾਂਗੇ ਜੀ।
ਹਾਂਜੀ, ਇੱਕ ਲੱਖ ਤੇ ਸਤਾਈ ਦੀ, ਜਮੀ ਜਮੀ ਫਿਕਸ ਪੱਚੀ ਦੀ ਹੋ ਜੂ, ਜਮੀ ਫਿਕਸ ਜੀ, ਛੋਟ ਮਰਜ਼ੀ ਦੀ ਰਹਿ ਗਈ ਉਹ ਚ।
ਹਾਂਜੀ, ਇਹਦੇ ਵਿੱਚੋਂ ਮਾਨਤਾਨ ਕਰ ਦਿਆਂਗੇ, ਬਿਲਕੁਲ ਕਰ ਦਿਆਂਗੇ ਜੀ ਬਾਈ ਜੀ, ਬਿਲਕੁਲ ਕਰ ਦਿਆਂਗੇ। ਹਾਂਜੀ, ਕਰ ਦਿਆਂਗੇ ਜੀ ਬਿਲਕੁਲ।
ਆਓ ਜੇ ਛੋਟ ਸੱਜਣੋ ਤੁਹਾਨੂੰ ਬਾਈ ਸੌ ਕਰਦੇ, ਦੋ ਸੌ ਕਰਦੇ, ਪੰਜ ਸੌ ਕਰਦੇ, ਫਿਕਸ ਜਾਂ ਰੇਟ ਹੀ ਕਰਾਤਾ ਜਮੀ ਤੁਹਾਨੂੰ। ਤੁਸੀਂ ਨੇ ਕੀ ਕਰਨਾ, ਫੋਨ ਮਿਲਾਉਣਾ, ਤਸੱਲੀ ਆ ਕੇ ਕਰਨੀ ਆ, ਝੋਟੀ ਬਾਈ ਤੋਂ ਚੜਾ ਕੇ ਲੈ ਜਾਣੀ ਆ, ਆ ਕੇ ਸੌਦੇ ਵਾਲਾ ਰੌਲਾ ਕਰਨ ਦੀ ਲੋੜ ਨਹੀਂ ਹੈਗੀ ਬਾਈ।
ਅਜੇ ਬਾਈ ਜੀ ਨਾਲੇ ਨਾ ਭਲਾਂ ਭੁਲਾਂ ਚ ਝੋਟੀ ਅਜੇ ਮੈਲੇ ਤੇ ਨਹੀਂ ਲੱਗੀ।
ਠੀਕ ਹੈ, ਬਾਰਾਂ ਕਿਲੋ ਬਾਈ ਕਹਿੰਦਾ ਕੰਡੇ ਦਾ ਹਾਜ਼ਰ ਹੈ, ਕਿਲੋ ਦੋ ਕਿਲੋ ਸੱਜਣੋਂ ਮੈਲੇ ਲੱਗ ਕੇ ਝੋਟੀ ਵਧੂਗੀ ਲਾਜ਼ਮੀ। ਉਹ ਝੋਟੀ ਦੀ ਬਰੀਡ ਕੁਆਲਿਟੀ ਤੁਹਾਨੂੰ ਦੱਸਦੀ ਆ। ਰੇਟ ਬਾਈ ਕੀ ਦੱਸਿਆ ਵੀ ਇਹਦਾ?
ਰੇਟ ਬਾਈ ਜੀ ਇੱਕ ਤੀਹ ਦਾ, ਇੱਕ ਸਤਾਈ ਦੀ ਝੋਟੀ ਦੇਵਾਂਗੇ ਆਪਾਂ ਪੱਚੀ।
ਇੱਕ ਪੱਚੀ ਦੀ ਫਿਕਸ ਜੀ ਕਰਤੀ ਆਪਾਂ ਜਮੀ ਛੋਟ ਮਰਜ਼ੀ ਵਾਲੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਵੀਰ ਜੀ।
ਆ ਜਾ ਗੈਰੀ, ਹੁਣ ਆ ਜਾ ਚਾਰ ਨੰਬਰ ਵਾਲੀ ਤੇ ਹੁਣ ਮਾਰਦੇ ਆ ਝੋਟੀ ਦੇ ਕੈਮਰਾ। ਵੱਡੀ ਬੁੱਢੀ ਇਹ ਵੀ ਫੁੱਲ ਆ ਗਈ ਤੇ ਰੰਗ ਰੁੰਗ ਵਾਲਾ ਚੰਗਾ ਆ ਗਿਆ ਝੋਟੀ ਦਾ, ਜੈਡ ਬਲੈਕ ਹੀ ਆ ਗਈ, ਪੂੰਝੜ ਵਾਈਟ ਆ ਥੋੜਾ ਜਿਹਾ, ਪਰ ਆਪਾਂ ਜਿਵੇਂ ਕਹਿੰਦੇ ਨੇ ਗਹਿਰੇ ਜਿਹੇ ਬਲੈਕ ਕਲਰ ਦੇ ਵਿੱਚ ਆ ਗਈ।
ਹਾਂਜੀ,
ਧੋਰ ਬਾਈ ਖੋਲ ਕੇ, ਸੂਆ ਕਿਹੜਾ ਜੀ ਦਾ?
ਦੂਜਾ ਸੂਆ ਭਾਈ ਜੀ।
ਸੂਆ ਦੂਜਾ ਤੇ ਕੁਆਲਿਟੀ ਇਹਦੀ ਵੀ ਬਹੁਤ ਸ਼ਾਨਦਾਰ ਆ।
ਤੇ ਉਹੀ ਗੱਲ ਆ ਫਿਰ, ਦਿਨ ਕਹਿ ਕੇ ਲਾ ਦੇਣਾ ਲੱਭਣ ਤੇ,
ਤਾਜੀ ਸੂਈ ਆ ਬਿਲਕੁਲ, ਚਾਰ ਪੰਜ ਦਿਨ ਦੀ ਬੱਚਾ ਜਮਾ ਹੀ ਬਿਲਕੁਲ।
ਦਿਨ ਕਿੰਨੇ ਕੁ ਲੱਗ ਜਾਂਦੇ ਲੱਭਣ ਤੇ ਮਾਲ?
ਬਈ ਹਰਿਆਣੇ ਤਿੰਨ ਚਾਰ ਦਿਨ ਤਾਂ ਲੱਗ ਜਾਂਦੇ ਮਾਲ ਤਕਰੀਬਨ ਘਰਾਂ ਚੋਂ ਫਿਰ ਕੇ ਲਈਦਾ, ਵਪਾਰੀਆਂ ਤੋਂ ਥੋੜਾ ਪਰਹੇਜ਼ ਕਰੀਦਾ ਮਾਲ ਦਾ। ਉਹ ਚੱਕਰ ਉਹਦਾ ਇਹ ਹੈ, ਇਹ ਮੈਂ ਨਹੀਂ ਕਹਿੰਦਾ ਵਪਾਰੀ ਮਾਲ ਮਾੜਾ ਲੈਂਦੇ, ਪਰ ਥੋੜਾ ਤੁਹਾਨੂੰ ਪਤਾ ਘਰਾਂ ਚੋਂ ਮਾਲ ਲੈਦਾ ਥੋੜਾ ਜਿਹਾ ਹੁੰਦਾ ਵੀ ਇੱਕ ਤੇ।
ਠੀਕ ਹੈ ਗੱਲ। ਆ ਸਿਸਟਮ ਸੱਜਣੋ ਇਹ ਹੋ ਜਾਂਦਾ ਵੀ ਵਪਾਰੀ ਥੋੜਾ ਜਿਹਾ ਮਾਲ ਕੱਸ ਕੇ ਦੇ ਦਿੰਦਾ ਤੇ ਘਰਾਂ 'ਚ ਮਾਲ ਲੈਤੇ ਦਾ ਇਹ ਫਾਇਦਾ ਵੀ ਤੁਸੀਂ ਰੇਟ ਉਹ ਸੁਣ ਰਹੇ ਹੋ ਬਾਈ ਕੋਲੇ ਜਿਹੜੇ ਤੁਹਾਨੂੰ ਹਰਿਆਣੇ 'ਚ ਵੀ ਰੇਟ ਨਹੀਂ ਮਿਲਦੇ, ਤੁਸੀਂ ਜਿੱਥੇ ਤੱਕ ਮਰਜ਼ੀ ਜਾ ਕੇ ਟਰਾਈ ਮਾਰਿਓ।
ਹਾਂ ਬਿਲਕੁਲ ਬਾਈ ਜੀ।
ਇਹਦੇ ਕੋਲੇ ਪੰਜਾਂ ਦਿਨਾਂ ਦੀ ਸੂਈ ਕੋਲੇ ਬੋਲਾ ਕਰਨਾ ਬਾਈ।
ਇਹ ਥੱਲੇ ਵੀ ਬਾਈ ਜੀ ਦੁੱਧ ਬਾਰਾਂ ਕਿਲੋ ਠੰਡਾ ਜਿਹਨੂੰ ਕਹਿ ਸਕਦੇ ਬਾਰਾਂ ਕਿਲੋ ਹੈਗਾ ਬਾਈ ਜੀ।
ਠੀਕ ਹੈ, ਠੀਕ ਹੈ ਗੱਲ।
ਹਾਂਜੀ,
ਤੇ ਮੈਲੇ ਮੂਲੇ ਚੱਲ ਕੇ ਕੀ ਆਸ ਹੈ ਇਹਦੀ?
ਇਹ ਵੀ ਦੁੱਧ ਚੌਦਾਂ ਪੰਦਰਾਂ ਕਿਲੋ ਬਾਈ ਜੀ ਬਿਲਕੁਲ, ਜਿਹੜੀ ਜਿਹੜਾ ਆਪਾਂ ਚੋਲਣਾ ਚੌਦਾਂ ਪੰਦਰਾਂ ਕਿਲੋ ਆਪਾਂ ਕਵਾਂਗੇ।
ਠੀਕ ਹੈ ਗੱਲ, ਠੀਕ ਹੈ ਜੀ,
ਬਾਕੀ ਚਵਾ ਚੂ ਇਹਨੂੰ ਇਦਾਂ ਦਾ ਲੱਗਾ, ਕੋਈ ਵੀ ਸੱਤ ਅੱਠ ਦਸ ਸਾਲ ਦੇ ਬੱਚੇ ਨੂੰ ਬਿਠਾ ਦੋ ਐਂ ਜਿਹਨੂੰ ਨਹੀਂ ਵੀ ਜਾਂਚ, ਉਹ ਵੀ ਚੋਦੂਗਾ ਇਹਨੂੰ, ਐਡਾ ਟੌਪ ਦਾ ਚਵਾ ਲੱਗਿਆ ਇਹਨੂੰ।
ਠੀਕ ਹੈ ਜੀ। ਇਹਦੇ ਪੈਸੇ ਕਿੰਨੇ ਲੈ ਲਾਂਗੇ ਬਾਈ?
ਇਹਦਾ ਬਾਈ ਜੀ ਰੱਬ ਤੁਹਾਡਾ ਭਲਾ ਕਰੇ ਵੀ ਇੱਕ ਚਾਲੀ ਦੀ ਰੇਟ ਹੈ ਜੀ ਤੇ ਇੱਕ ਪੈਂਤੀ ਦੀ ਦੇਵਾਂਗੇ ਇਹਨੂੰ।
ਹਾਂਜੀ, ਇੱਕ ਲੱਖ ਪੈਂਤੀ ਹਜ਼ਾਰ ਦੀ ਇਹ ਝੋਟੀ ਦੇ ਦਾਂਗੇ।
ਬਿਲਕੁਲ ਬਾਈ ਜੀ ਦੇਵਾਂਗੇ।
ਆ ਜਾ ਗੈਰੀ, ਹੁਣ ਉਧਰਲੇ ਬੰਨੇ ਆ ਜਾ। ਹੁਣ ਉਧਰਲੇ ਬੰਨੇ ਆ ਗਿਆ ਸੱਜਣੋ ਨੰਬਰ ਪੰਜਵਾਂ। ਤੇ ਜੇ ਫੇਰ ਵੀ ਕਿਸੇ ਸੱਜਣ ਨੂੰ ਮਿਸਟੇਕ ਲੱਗੀ, ਜਿਹੜੀ ਝੋਟੀ ਪਸੰਦ ਆਊਗੀ ਉਹਦਾ ਸਕਰੀਨਸ਼ਾਟ ਸੈਂਡ ਕਰ ਦਿਓ ਬਾਈ ਨੂੰ WhatsApp ਤੇ, ਉਹਦੇ ਨਾਲ ਆਈਡੀਆ ਹੋ ਜਾਊਗਾ ਫਿਰ।
ਹਾਂਜੀ ਹਾਂਜੀ ਆ ਜੀ
ਤੇ ਮੇਰਾ ਖਿਆਲ ਆ ਗਈ ਬਾਈ ਪੰਜਵਾਂ। ਆ ਮਾਰ ਗੈਰੀ ਕੈਮਰਾ ਤੇ ਧੋਰ ਬਾਈ ਖੋਲ ਕੇ।
ਜਾਂ ਚੁੱਪ ਘੁਮਾਏ।
ਵੱਡੀ ਬੁੱਢੀ ਸੱਜਣ ਹੋਏ ਵੀ ਆ ਗਈ ਝੋਟੀ ਚੰਗੀ। ਥਣ ਦਾ ਸਾਈਜ਼ ਇਹਦਾ ਵੀ ਕਮਾਲ ਦਾ, ਤੇ ਜਿਹੜਾ ਗੈਪ ਆ, ਗੈਪ ਬਹੁਤ ਚੰਗਾ ਲੱਗਿਆ ਇਹਨੂੰ ਥਣਾਂ 'ਚ। ਇਹਦਾ ਸੂਆ ਕਿਹੜਾ ਬਾਈ?
ਇਹ ਗੋਰੀ ਬਾਈ ਪਹਿਲਣ ਹੈ ਜੀ, ਚਾਰ ਦੰਦ ਮੂੰਹੋਂ ਝੋਟੀ ਇਹ।
ਠੀਕ ਆ ਜੀ,
ਦੁੱਧ ਇਸ ਵੇਲੇ ਜੇ ਕਹਿ ਦਈਏ ਤੇ ਲਗਭਗ ਨੌ ਦਸ ਦਿਨ ਦਾ ਬੱਚਾ ਇਹਦਾ, ਚੌਦਾਂ ਕਿਲੋ ਦੁੱਧ ਹਾਜ਼ਰ ਹੈ ਬਿਲਕੁਲ ਹੀ, ਬਿਲਕੁਲ ਬਿਲਕੁਲ ਚੌਦਾਂ ਕਿਲੋ ਬਿਲਕੁਲ ਜੀ ਬਿਲਕੁਲ ਵੀਰ ਜੀ।
ਠੀਕ ਆ ਜੀ। ਕੰਡੇ ਦਾ ਚੌਦਾਂ ਕਿਲੋ, ਡੰਗ ਦੋ ਡੰਗ ਚਵਾ ਦਾਂਗੇ।
ਮੈਂ ਤੁਹਾਨੂੰ ਡੰਗ ਤੋਂ ਡੰਗ, ਮੈਂ ਤੇ ਜਿੰਨੇ ਇੱਥੇ ਚੋਣੀ ਉਹ ਤੇ ਗੱਲ ਹੈਗੀ ਆ, ਤੁਹਾਨੂੰ ਸਿੱਧੀ ਜੀ ਗੱਲ ਦੱਸਤੀ ਵੀ ਜੇ ਕਿਸੇ ਨੇ ਵੀਡੀਓ ਤੋਂ ਮੰਗਾਈ ਆਪਦੀ ਤਸੱਲੀ ਕਰੇ।
ਠੀਕ ਆ ਜੀ। ਫੇਸ ਉਰਲੇ ਬੰਨੇ ਕਰਦੇ ਬਾਈ, ਇਹ ਉਤਲੇ ਫਿਰ ਉਹ ਉਤਲੇ ਬੰਨੇ ਹੋ ਜਾ, ਇੱਥੇ ਖੜ ਕੇ ਦਿਖਾ ਦੇ ਸਮਾਰ ਕੇ।
ਅਰੇ ਕਰ ਜਾ ਕਮਲ ਕੋ ਔਰ ਕੁਆਲਿਟੀ ਇੱਧਰ ਇੱਧਰ ਆ। ਬਾਕੀ ਸੀਲ ਠੰਡੀ ਪਹਿਲਣ ਝੋਟੀ ਆ, ਵੇਖ ਲਈ ਹੁਣ ਤੂੰ ਆਪ ਹੀ ਆ ਵੇਖ ਲੈ, ਆ ਲੈ
ਦੰਦਾਂ 'ਚ ਕਿਵੇਂ ਦੱਸਿਆ ਬਾਈ ਇਹ? ਆ ਦੰਦਾਂ ਚਾਰ ਦੰਦ ਆ ਗੈਰੀ, ਗਾਂ ਵਾਲਾ ਕੰਮ ਹੀ ਆ ਓਏ, ਗਾਂ ਵਾਲਾ ਸਿਸਟਮ ਹੀ ਆ ਇਹਦਾ।
ਆ ਲੈ, ਥੋੜੀ ਡਰ ਗਈ ਤੁਹਾਡੇ ਤੋਂ, ਆ ਲੈ
ਜੇ ਵਿਹੜੇ 'ਚ ਖੜਾ ਕੇ ਚੋਣੀ, ਠੰਡੀ ਇੰਨੀ ਗਾ, ਥੋੜਾ ਜਿਹਾ ਡਰਦੀ ਆ ਆਪਣੇ ਵਾਲੇ ਸਮਾਨ ਤੋਂ।
ਬਿਲਕੁਲ ਇਦਾਂ ਹੀ, ਬਹੁਤ ਸੀਲ ਠੰਡੀ ਹੈ ਝੋਟੀ, ਥੋੜਾ ਡਰ ਗਈ ਕੈਮਰੇ ਤੋਂ ਲਾ ਲਓ, ਐ ਘੁਮਾ ਲਾ,
ਲੈ ਚੱਲ ਇਹਨੂੰ ਬਾਈ, ਕਮਾਲਾ ਕਮਾਲਾ ਇਹਨੂੰ ਕਿਹੜਾ ਹੋਰ ਮੋੜ ਲੈ ਇੱਧਰਲੇ ਬੰਨੇ। ਇਹ ਇੱਥੋਂ ਦਿਖਾ ਦੀ ਗੈਰੀ ਸਮਾਰ ਕੇ, ਇੱਥੋਂ ਆਰਡਰ ਕੁਆਲਿਟੀ ਦਿਖਾ ਦੀ। ਥਣ ਦਾ ਸਾਈਜ਼ ਦਾ ਆਈਡੀਆ ਹੋ ਜਾਊਗਾ ਬਾਈ ਇਹਨੂੰ ਤੇ ਆਰਡਰ ਕੁਆਲਿਟੀ ਦਾ।
ਹਲੋ ਬੜਾ
ਅੱਲੇ ਆ ਬਾਈ ਇੱਧਰ ਨੂੰ। ਦੰਦਾਂ ਚਾਰ ਦੰਦ, ਸੂਆ ਪਹਿਲਾਂ, ਚੌਦਾਂ ਕਿਲੋ ਹਾਜ਼ਰ।
ਚੌਦਾਂ ਕਿਲੋ ਬਿਲਕੁਲ ਦੁੱਧ ਜਿਹੜਾ ਤਿਆਰ ਹੈ ਜੀ। ਚੁਆ ਚੂ ਗੋਰੀ ਬਾਈ ਬਿਲਕੁਲ ਐਂਡ ਗੱਲਬਾਤ ਹੈ ਜੀ।
ਇਹ ਇੱਥੇ ਜੇ ਰੋਕ ਲਾ, ਮੈਲੇ ਤਾਂ ਨਹੀਂ ਚੱਲੀ ਬਾਈ?
ਨਾ ਨਾ ਅੱਜ ਕਿੱਥੇ, ਅੱਜ ਨਹੀਂ ਬਾਈ ਜੀ।
ਠੀਕ ਹੈ ਗੱਲ ਆ। ਮੈਲੇ ਬਾਈ ਕਹਿੰਦਾ ਅਜੇ ਲੱਗੀ ਨਹੀਂ, ਸੁਭਾਅ ਦੀ ਬਿਲਕੁਲ ਠੰਡੀ ਆ।
ਹਾਂ ਬੱਚਾ ਉਹ ਦੇਖ ਲਓ, ਕੂਲਾ ਬੱਚਾ ਬਿਲਕੁਲ ਹੀ
ਚੌਦਾਂ ਹਾਜ਼ਰ ਆ, ਕਿਲੋ ਦੋ ਕਿਲੋ ਮੈਲੇ ਲੱਗ ਕੇ ਵਧਣ ਦੀ ਉਮੀਦ ਹੁੰਦੀ ਆ।
ਬਿਲਕੁਲ
ਬਾਹਲਾ ਨਹੀਂ ਮੈਂ ਤੁਹਾਨੂੰ ਕਹਿੰਦਾ ਵੀ ਚਾਰ ਪੰਜ ਵੱਧ ਜੂ, ਕਿਲੋ ਦੋ ਕਿਲੋ ਦੀ ਗੁੰਜਾਇਸ਼ ਹੁੰਦੀ ਆ, ਕਿਉਂਕਿ ਜਿਹੜਾ ਸੱਜਣ ਚੰਗੀ ਸੰਭਾਲ ਵਾਲਾ ਬਾਈ ਉਹਦੇ ਕੋਲ ਦੋ ਤੋਂ ਤਿੰਨ ਕਿਲੋ ਵੀ ਪਸ਼ੂ ਵੱਧ ਜਾਣ ਜਾ ਕੇ।
ਬਿਲਕੁਲ ਵੀਰ ਜੀ।
ਅੱਲੇ ਆ ਬਾਈ ਐਨੂੰ। ਇਹ ਆ ਗਈ ਚਾਰ ਦੰਦ ਕੱਟੀ, ਚੌਦਾਂ ਕਿਲੋ ਕੰਡੇ ਦਾ ਹਾਜ਼ਰ, ਸੁਭਾਅ ਦੀ ਬਿਲਕੁਲ ਠੰਡੀ ਸੀਲ। ਤੇ ਰੇਟ ਬਾਈ ਇਹਦਾ?
ਰੇਟ ਬਾਈ ਡੇਢ ਲੱਖ ਦਾ
ਇਹਦਾ ਰੇਟ ਆ ਗਿਆ ਡੇਢ ਲੱਖ ਤੇ ਫਿਕਸ ਜਾਂ ਕੰਮ ਜਮੀ।
ਲੈਣ ਦੇਣ ਜੇ ਵਾਲਾ?
ਬਿਲਕੁਲ ਪੰਤਾਲੀ ਦੀ ਝੋਟੀ ਦਿਆਂਗੇ ਜੀ।
ਇਹ ਬਾਈ ਕਹਿੰਦਾ ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ ਝੋਟੀ ਸੱਜਣੋਂ ਹੋ ਜੂਗੀ ਦੰਦਾਂ 'ਚ।
ਅੱਜ ਦੁੱਧ ਚੌਦਾਂ ਕਿਲੋ ਆ, ਕੱਲ ਨੂੰ ਪਰਸੋਂ ਨੂੰ ਜਿੱਦਾਂ ਵਾ ਉਦਾਂ ਦੁੱਧ ਦੱਸ ਦਾਂਗੇ ਆਪਾਂ।
ਠੀਕ ਹੈ ਜੀ,
ਰੇਟ ਦਾ ਨਹੀਂ ਵਧਾਉਂਦੇ ਹਰਿਆਣੇ ਵਾਲਿਆਂ ਵਾਂਗੂ ਵੀ ਜੇ ਦੋ ਕਿਲੋ ਦੁੱਧ ਵੱਧ ਗਈ ਰੇਟ ਵੱਧ ਗਿਆ, ਉਹ ਨਹੀਂ ਕੰਮ ਹੁੰਦਾ।
ਠੀਕ ਹੈ ਗੱਲ, ਠੀਕ ਹੈ ਜੀ।
ਜਿੰਨਾ ਰੇਟ ਹੈਗਾ ਉਹਨਾਂ ਕੋਲ ਵਧੂਗੀ ਕਰਮ ਵਾਲੀ।
ਆ ਮੈਲੇ ਮੂਲੇ ਲੱਗੂ ਅਜੇ, ਰੇਟ ਰਹੂ ਓਨੀ।
ਹਾਂ ਮਲੇ ਲੱਗੇ। ਹਾਂਜੀ, ਰੇਟ ਓਨਾ ਹੀ ਜੀ।
ਆ ਜਾ ਗੈਰੀ ਫਿਰ ਹੁਣ, ਜਿਵੇਂ ਤੁਹਾਨੂੰ ਮੈਂ ਕਹਿਣਾ ਹੁੰਦਾ, ਬਹੁਤ ਕਮਾਲ ਦੀ ਆ ਆ ਗਈ। ਇਹ ਇਹ ਬਟਨ ਦਿਖਾ ਦੇ ਗਰੀ ਇਹਦੇ ਵਿੱਚ, ਆਹ ਬਟਨ ਵਾਲੀ ਕੱਟੀ ਆ ਗਈ ਤੇ ਬਾਕੀ ਆ ਗਈ ਥੱਲੇ ਦੀ ਸ਼ਾਨਦਾਰ ਬਿਲਕੁਲ ਬਾਡੀ ਦੀ ਬਹੁਤ ਕਮਾਲ ਦੀ ਆ ਗਈ ਤੇ ਸੁਭਾਅ ਦੀ ਆ ਗਈ ਗਾਵਾਂ ਵਰਗੀ।
ਇਹ ਵੀ ਪਹਿਲਣ ਕੱਟੀ ਹੈ ਵੀਰ। ਬਿਲਕੁਲ ਆ ਲੈ, ਪਹਿਲਣ ਕੱਟੀ ਹੈ ਵੀ। ਲਓ ਜੀ,
ਲਿਆ ਬਈ ਐ ਨੂੰ। ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਜਿੱਦੇ ਕ ਬਾਈ ਨੇ ਰੇਟ ਕਰੇ ਨੇ ਨਾ, ਇੰਨੇ ਕੁ ਰੁਪਈਏ ਦਾ ਯਾਰ ਇਹੀ ਜੀ ਚੰਗੀ ਝੋਟੀ ਤਿਆਰ ਕਰਨ ਤੇ ਖਾਏ ਜਾਂਦੀ ਆ, ਖਾਏ ਜਾਂਦੀ ਆ ਝੋਟੀ ਇਹ, ਇੰਨੇ ਕੁ ਰੁਪਈਏ ਖਾ ਕੇ ਤਿਆਰ ਹੁੰਦੀ ਆ।
ਤਿਆਰ ਕਰਨ ਤੋਂ ਲੱਗ ਜਾਂਦੇ ਬਾਈ ਜੀ ਇਹੋ ਜਿਹੇ। ਇਹ ਵੀ ਉਹ ਬਾਪੂ ਕਹੀ ਜਾਂਦਾ ਸੀ ਵੀ ਮੈਂ ਇਹਨੂੰ ਦੋ ਡਰਮ ਕਣਕ ਦੇ ਖਵਾਏ ਆ। ਉਹ ਬੱਚੇ ਪਾਲਣ ਤੇ ਤੁਹਾਨੂੰ ਪਤਾ ਖਰਚਾ ਤੇ ਬਾਈ ਆਉਂਦਾ ਆ।
ਠੀਕ ਹੈ ਜੀ। ਆ ਉਹੀ ਗੱਲ ਹੁੰਦੀ ਆ ਵੀ ਚੰਗਾ ਪਸ਼ੂ ਧਨ ਤੇ ਚੰਗਾ ਭਲਵਾਨ ਤਿਆਰ ਕਰਨ ਤੇ ਘਰ ਖਵਾਉਣ ਵਾਲਾ ਕੰਮ ਹੀ ਹੋ ਜਾਂਦਾ। ਕਮਾਲ ਆ ਬਈ ਇੱਥੋਂ। ਸੂਆ ਪਹਿਲਾਂ ਬਾਈ ਇਹਦਾ ਦੰਦਾਂ 'ਚ ਕਿਵੇਂ ਆ ਜੀ?
ਉਰੇ ਕਰੀ ਮਾੜਾ ਪਹਿਲਣ ਬਾਈ ਜੀ, ਉੱਥੋਂ ਦੰਦ ਵਿਖਾਉਣਾ ਤੁਹਾਨੂੰ ਮੈਂ। ਚਾਰ ਅਰੇ ਆ ਜਾ ਆ ਜਾ।
ਚਾਰ ਦੰਦ। ਕਰਾ ਦੇ ਗਾਰੀ ਚੱਕ ਇੱਥੋਂ, ਆਹ ਸਾਈਡ ਵਾਲੇ ਦੋ ਖੜੇ ਨੇ ਇਹਦੇ।
ਲਓ ਜੀ,
ਲੈ ਚੱਲ ਬਾਈ ਐ ਨੂੰ ਤੋੜ ਦੇ ਲੰਬੀ ਜੀ, ਉੱਥੋਂ ਫੇਰ ਘੁਮਾ ਲਈ ਐ ਨੂੰ, ਇੱਥੋਂ ਦਿਖਾ ਦੇ।
ਇਹ ਵੀ ਕੁਆਲਿਟੀ ਸੀਲ ਸੂਲ ਇਦਾਂ ਖਲੋ, ਰੋਕਦੇ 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 ਬਾਈ ਓਏ, ਰੋਕ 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 ਵੀਰ।
ਇਹ ਥੋੜਾ ਜਿਹਾ ਵਿਊ ਕਰਕੇ ਦਿਖਾ ਦੀ, ਕਈ ਵਾਰੀ ਆਪਾਂ ਤੋਂ ਘਬਰਾ ਜਾਂਦਾ ਫਿਰ।
ਆ ਲੈ ਆ ਲੈ, ਇਦਾਂ ਹੀ ਬਸ।
ਲੈ ਆ ਬਈ ਐ ਨੂੰ। ਦੰਦਾਂ 'ਚ ਚਾਰ ਦੰਦ ਆ, ਦੰਦ ਤੁਹਾਨੂੰ ਚੈੱਕ ਬਾਈ ਨੇ ਕਰਾਤੇ। ਸੂਆ ਪਹਿਲਾਂ ਕਿੰਨੇ ਦਿਨ ਦੀ ਸੂਈ ਆ ਬਾਈ?
ਸੂਈ ਬਾਈ ਜੀ ਹੋ ਗਈ ਕੋਈ ਗਿਆਰਾਂ ਬਾਰਾਂ ਦਿਨਾਂ ਦੀ,
ਹਾਜ਼ਰ ਦੁੱਧ
ਤੇਰਾਂ ਕਿਲੋ ਬਿਲਕੁਲ, ਜਿਹੜਾ ਬਿਲਕੁਲ ਬਾਲਟੀ ਤੇ ਚੋਣ ਵਾਲਾ ਜਿਹੜਾ ਦੁੱਧ ਤੇਰਾਂ ਕਿਲੋ।
ਕੰਡੇ ਦਾ। ਠੀਕ ਹੈ ਜੀ। ਗੈਪ ਬਹੁਤ ਸੋਹਣਾ ਰੱਖਦੀ ਆ ਥਣਾਂ 'ਚ, ਚੋਣ ਚ ਪਾਉਣ ਦੀ ਫੋਕੀ ਜਮਾ
ਹਾਂਜੀ, ਚੁਆ ਚੂ ਬਹੁਤ ਟੌਪ ਦਾ ਲੱਗਿਆ ਗੁਰੀ ਬਾਈ।
ਮੈਲੇ ਮੂਲੇ ਲੱਗ ਕੇ ਫਿਰ ਹੈਗੀ ਆਸ
ਦੁੱਧ ਵੇਖੋ ਜੀ, ਆਪਾਂ ਵੇਖੋ ਡੇਢ ਦੋ ਕਿਲੋ ਦੀ ਤੇ ਉਮੀਦ ਰੱਖਦੇ ਆ। ਬਾਕੀ ਝੋਟੀ ਪਹਿਲਾਂ ਨਾ ਤੁਹਾਨੂੰ ਪਤਾ ਮਹੀਨੇ ਦੇ ਲਗਭਗ ਜਾ ਕੇ ਦੁੱਧ ਤੇ ਆਉਂਦੀ ਜਾ ਕੇ।
ਪੰਦਰਾਂ ਕੁ ਕਿੱਲੋ ਦੀ। ਇੱਕ ਗੱਲ ਹੋਰ ਆ, ਸਾਮੀ ਸੁੰਮੀ ਬਾਲੀ, ਜਿਵੇਂ ਤੁਹਾਨੂੰ ਦੱਸਿਆ ਨਾ ਕਿਸੇ ਸੱਜਣ ਨੇ ਪਾਲੀ ਬਾਹਲੇ ਸ਼ੌਂਕ ਨਾਲ ਨਾ, ਚੌੜੀ ਚੂੜੀ ਬਹੁਤ ਆ ਉੱਤੋਂ, ਚੜਾਈ ਚੈੱਕ ਕਰ ਸਕਦੇ ਹੋ।
ਹਾਂ ਹਾਂਜੀ,
ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਬਾਈ ਜੀ ਰੇਟ ਹੈਗਾ ਇੱਕ ਪਚਵੰਜਾ ਤੇ ਡੇਢ ਦੀ ਝੋਟੀ ਦੇ ਦਿਆਂਗੇ ਬਾਈ ਜੀ।
ਕਿੰਨੀ ਦੇ ਦਾਂਗੇ? ਡੇਢ ਦੀ ਬਾਈ ਕਹਿੰਦਾ ਤੁਹਾਨੂੰ ਇਹ ਝੋਟੀ ਹੋ ਜੂ। ਤੇ ਹੁਣ ਆ ਜਾ ਗਰੀ ਅਗਲੇ ਨੰਬਰ ਤੇ। ਜਿਵੇਂ ਤੁਹਾਨੂੰ ਮੈਂ ਅਕਸਰ ਕਹਿਣਾ ਹੁੰਦਾ ਵੀ ਮੂਸੇ ਵਾਲੇ ਦੇ ਗਾਣਿਆਂ ਜਾਊ ਨਾ, ਟੌਪ ਤੋਂ ਟੌਪ, ਟੌਪ ਤੋਂ ਟੌਪ ਹੀ ਆਈ ਜਾਣਗੇ। ਵੀਡੀਓ ਐਂਡ ਤੱਕ ਦੇਖਣ ਤੇ ਨਾ ਮਜਬੂਰ ਕਰ ਦਾਂਗੇ ਤੁਹਾਨੂੰ, ਜਿੱਦਾਂ ਦੇ ਪਸ਼ੂ ਅੱਜ ਬਾਈ ਕੋਲੋਂ ਦਿਖਾਵਾਂਗੇ। ਧੋਰ ਬਾਈ ਖੋਲ ਕੇ, ਵੱਡੀ ਆ ਗਈ ਫੁੱਲੇ ਵੀ ਆ, ਵੱਡੀ ਬੁੱਢੀ ਇਹ ਵੀ ਫੁੱਲ ਆ ਗਈ ਤੇ ਉੱਤੋਂ ਚੜਾਈ ਬਹੁਤ ਸ਼ਾਨਦਾਰ ਆ। ਸੂਆ ਕਿਹੜਾ ਜੀ?
ਗੁਰੀ ਬਾਈ ਦੂਜਾ ਸੂਆ ਝੋਟੀ ਦਾ, ਇਹ ਝੋਟੀ ਆਈ ਆਪਣੇ ਰਿਸ਼ਤੇਦਾਰਾਂ ਤੋਂ, ਉੱਥੋਂ ਹਿਸਾਰ ਤੋਂ ਹੀ ਆਈ ਆ।
ਠੀਕ ਆ ਜੀ, ਠੀਕ ਆ ਜੀ।
ਝੋਟੀ ਨੇ ਦੋ ਦੰਦ ਨੇ ਦੁੱਧ ਦਿੱਤਾ ਸੋਲਾਂ ਸਾਢੇ ਸੋਲਾਂ ਕਿਲੋ ਕੰਡੇ ਵਾਲਾ।
ਕੰਡੇ ਦਾ। ਠੀਕ ਆ ਜੀ,
ਹੁਣ ਝੋਟੀ ਮਤਲਬ ਦੁੱਧ ਤਾਂ ਮੈਂ ਤਿਆਰ ਕਰੀ ਜਾਂਦਾ, ਮੈਂ ਵੇਚ ਅਜੇ ਥੋੜੇ ਦਿਨ ਰੁੱਕ ਕੇ ਵੀਡੀਓ ਪਾਉਣੀ, ਠੀਕ ਆ, ਤੁਸੀਂ ਆਪਾਂ ਵੀਡੀਓ ਬਣਾਤੀ ਅੱਜ।
ਠੀਕ ਹੈ, ਠੀਕ ਹੈ ਜੀ।
ਹੁਣ ਝੋਟੀ ਥੱਲੇ ਕੋਈ ਚੌਦਾਂ ਕੁ ਦਿਨਾਂ ਦੀ ਲਗਭਗ ਸੂਈ, ਥੱਲੇ ਦੁੱਧ ਹੋਊਗਾ ਸਤਾਰਾਂ ਕਿਲੋ, ਬਿਲਕੁਲ ਵੀਹ ਕਿਲੋ ਦੁੱਧ ਦੇਊਗੀ ਝੋਟੀ।
ਕੰਡੇ ਦਾ।
ਆਪਾਂ ਤਿਆਰ ਕਰੀ ਜਾਂਦਾ ਦੁੱਧ ਥੋੜੀ ਨਾ ਝੋਟੀ ਦੇ ਅੰਦਰ ਛੇ ਦੰਦ, ਬਾਕੀ ਸੀਲ ਠੰਡੀ।
ਦੰਦਾਂ 'ਚ ਕਿਵੇਂ ਆ ਬਾਈ? ਦੰਦਾਂ 'ਚ ਛੇ ਦੰਦ।
ਆਖੋ ਆ ਪੁੱਤ ਓਏ, ਆ ਵੇ ਆ ਲਾ,
ਇੱਥੋਂ ਦਿਖਾ ਦੇ ਗਰੀ, ਉਹ ਲਾਸਟ ਵਾਲੇ ਦੰਦ ਆ ਗਏ ਜੀ।
ਬਿਲਕੁਲ ਜਮਾਂ ਹੀ ਨਾ, ਜੋ ਮਰਜ਼ੀ ਖੋਏ, ਖਾਣ ਨੂੰ ਬਹੁਤ ਸ਼ੇਰ ਆ।
ਤੇ ਇੱਥੋਂ ਸਾਰੀ ਦਿਖਾ ਦੇ ਗਰੀ, ਇੱਥੋਂ ਦਿਖਾ ਦੇ। ਦੰਦਾਂ 'ਚ ਆ ਗਈ ਛੇ ਦੰਦ। ਤੇ ਦੁੱਧ ਕੰਡੇ ਦਾ ਕਿੰਨਾ ਦੱਸਿਆ ਬਾਈ?
ਸਤਾਰਾਂ।
ਕੰਡੇ ਵਾਲਾ ਸਤਾਰਾਂ ਕਿਲੋ ਦੁੱਧ ਬਾਈ ਲੈ ਚੱਲ ਇਹਨੂੰ। ਇਹਦੇ ਕੋਲੇ ਬਾਈ ਕਹਿੰਦਾ ਕੰਡੇ ਦਾ ਸਤਾਰਾਂ ਕਿਲੋ ਦੁੱਧ ਕੱਟੀ ਕੋਲੇ ਹਾਜ਼ਰ ਆ। ਦੰਦਾਂ 'ਚ ਛੇ ਦੰਦ ਆ ਤੇ ਪਹਿਲਣ ਦਾ ਰਿਕਾਰਡ ਆ ਸੋਲਾਂ ਕਿਲੋ ਦਾ ਇਹਦਾ ਕੰਡੇ ਦਾ, ਤੇ ਹੁਣ ਆ ਗਈ ਛੇ ਦੰਦ ਦਾ।
ਹੌਲੀ ਓਏ।
ਬਾਕੀ ਆਰਡਰ ਬਹੁਤ ਸੋਹਣਾ ਰੱਖਦੀ ਆ, ਪੂਰਾ ਠੋਸ ਆਰਡਰ ਕਹਿ ਸਕਦੇ ਆ ਆਪਾਂ ਜਿਹਨੂੰ। ਇਹਦੇ ਪੈਸੇ ਕਿੰਨੇ ਲੈ ਲਾਂਗੇ ਅੱਜ ਆਈ ਬਾਈ?
ਬਈ ਇਹਦਾ ਰੇਟ ਦੋ ਲੱਖ ਦਸ ਹਜ਼ਾਰ ਰੁਪਈਆ ਜੀ।
ਠੀਕ ਆ ਜੀ।
ਹਾਂਜੀ
ਇਹਦਾ ਬਾਈ ਕਹਿੰਦਾ ਦੋ ਲੱਖ ਤੇ ਦਸ ਹਜ਼ਾਰ ਲੈਣਾ, ਤੇ ਦਿਖਾ ਕੇ ਫਿਰ ਦੇਸ ਮਾਰ ਕੇ ਇੱਥੋਂ। ਸਤਾਰਾਂ ਕਿਲੋ ਹਾਜ਼ਰ ਕੰਡੇ ਦਾ।
ਬਿਲਕੁਲ ਬਾਈ ਜੀ ਬਿਲਕੁਲ। ਆਪਾਂ ਦੁੱਧ ਦੀ ਤੇ ਕਿਸੇ ਵੀਰ ਨੇ ਸੋਚਣਾ ਹੀ ਨਹੀਂ ਵੀ ਪਾਈਆ ਵੀ ਕਿਤੇ ਅੱਧਾ ਕਿਲੋ ਘੱਟ ਦੱਸਿਆ ਹੋਊਗਾ, ਉਹ ਕੰਮ ਕੋਈ ਨਹੀਂ ਇੱਥੇ।
ਠੀਕ ਆ ਜੀ,
ਤੁਹਾਨੂੰ ਦੱਸ ਸਿੱਧੀ ਗੱਲ ਮੁਕਾਤੀ ਆਪਾਂ, ਜਿਹਨੇ ਕਿਸੇ ਨੇ ਸਾਨੂੰ ਕੋਈ ਝੋਟੀ ਲੈਣੀ ਇੱਥੇ ਆ ਕੇ ਫਿਰ ਤਾਂ ਮੋਸਟ welcome ਜਿਹੜਾ ਆ ਕੇ ਇੱਥੇ ਚਵਾਈ ਕਰੂ। ਜਿਹਨੇ ਉਦਾਂ ਮੰਗਾਉਣੀ ਉਹਨੇ ਤੇ ਆਪਣੇ ਘਰੇ ਹੀ ਚੋਣੀ ਆ, ਉਹਦਾ ਲਾਮਾ ਕਾਹਦਾ, ਉਹਦੇ ਉਹਦੇ ਆਪਣੀ ਆਪਣੇ ਘਰੇ ਤਸੱਲੀ ਕਰੀ ਜਾਣੀ ਅਗਲੇ ਨੇ ਵੀਰ ਨੇ।
ਠੀਕ ਆ ਜੀ। ਤਸੱਲੀਆਂ ਕਰਾਉਣੀਆਂ ਹਰੇਕ ਪੱਖ ਤੋਂ। ਠੀਕ ਆ ਜੀ। ਕੀ ਰੇਟ ਦੱਸਿਆ ਜੀ ਇਹਦਾ ਬਾਈ?
ਠੀਕ ਨਹੀਂ ਹੈ? ਦੋ ਲੱਖ ਦਸ ਹਜ਼ਾਰ ਰੁਪਏ ਜੀ।
ਦੋ ਲੱਖ ਤੇ ਦਸ ਹਜ਼ਾਰ, ਮਾਫੀ ਥੋੜੀ ਬਹੁਤੀ ਹੋ ਜੂ।
ਹਾਂਜੀ ਬਿਲਕੁਲ ਜੀ।
ਤੇ ਹੁਣ ਆ ਜਾ ਗਰੀ ਲਾਸਟ ਵਾਲੀ ਕੱਟੀ।
ਹਾਂਜੀ
ਇਹਦਾ ਵੀ ਜਿਵੇਂ ਆਪਾਂ ਕਹਿ ਦਿੰਦੇ ਹਨਾ, ਕਾਗਜੀ ਨਿੰਬੂ ਵਾਂਗੂ ਪਿੰਡਾ ਨਹੀਂ ਕਹਿੰਦੇ, ਜਮਾ ਬਰੀਕ ਕਹਿ ਦਿੰਦੇ ਹਨਾ, ਉਦਾਂ ਦਾ ਆ ਗਈ ਗਰੀ ਜੈਡ ਬਲੈਕ। ਓਏ ਕੁੰਜੜ ਤੱਕ ਜੈਡ ਬਲੈਕ ਆ ਗਈ। ਇੱਥੋਂ ਦਿਖਾ, ਜੈਡ ਬਲੈਕ ਦੇ ਸ਼ੌਕੀਨ ਹੁੰਦੇ ਜਿਹੜੇ ਸੱਜਣਾ ਆ, ਨਾਲ ਕੱਟੀ ਆ।
ਜੈਡ ਬਲੈਕ। ਹਾਂਜੀ ਕੱਟੀ ਵੀ ਐਵੇਂ ਦੀ ਹੈ ਇਹਦੀ ਮਗਰ।
ਤੇ ਆਰਡਰ ਜਿੱਦਾਂ ਤੁਹਾਨੂੰ ਮੈਂ ਅਕਸਰ ਕਹਿੰਦਾ ਹੁੰਦਾ ਨਾ, ਬਾਹਰ ਵਾਲੀਆਂ ਗਾਵਾਂ ਦੇ ਹੁੰਦਾ ਜਿਹੜੀਆਂ ਤੁਸੀਂ YouTube ਤੇ ਦੇਖਦੇ ਹੁੰਦੇ ਹੋ ਸਰਚ ਕਰਕੇ, ਉਦਾਂ ਦਾ ਆਰਡਰ ਦਾ ਡਿਜ਼ਾਈਨ ਹੈ ਇਹਦਾ। ਪਤਲੀ ਆ ਗਈ ਜਮਾ ਫੁੱਲ, ਜੇ ਜ਼ੋਰ ਨਾਲ ਇਹਦੇ ਥੱਪੜ ਵੀ ਮਾਰੋਗੇ ਨਾ ਉਂਗਲਾਂ ਛਾਪਣ ਵਾਲਾ ਕੰਮ ਹੈ ਇਹਦੇ।
ਬਿਲਕੁਲ ਬਾਈ ਜੀ।
ਸੂਆ ਕਿਹੜਾ ਜੀ?
ਦੂਜਾ ਬਾਈ ਜੀ ਛਿੱਗੀ ਮੂੰਹ ਏ ਦੂਜਾ ਜੀ,
ਛੇ ਦੰਦ, ਸੂਆ ਦੂਜਾ। ਕਿੰਨੇ ਦਿਨ ਦੀ ਸੂਈ ਆ?
ਲਗਭਗ ਕੋਈ ਦਸ ਕੁ ਦਿਨ ਦੀ ਬਾਈ ਜੀ, ਅਜੇ ਨਹੀਂ ਲੱਗੀ ਮੈਲੇ।
ਮੈਲੇ ਲੱਗਣਾ, ਨਾਲ ਕੱਟੀ।
ਕੱਟੀ ਮਗਰ ਜੀ, ਕੱਟੀ ਵੀ ਸੇਮ।
ਦੁੱਧ ਹਾਜ਼ਰ ਕਿੰਨਾ?
ਦੁੱਧ ਇਸ ਵੇਲੇ ਬਾਈ ਜੀ ਪੰਦਰਾਂ ਕਿਲੋ ਕਹਿ ਸਕਦੇ ਆਪਾਂ।
ਘੁਮਾ ਦੇ ਬਾਈ ਕੇਰਾਂ।
ਹਾਂ ਪੰਦਰਾਂ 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 ਬਿਲਕੁਲ ਬਿਲਕੁਲ ਜੀ।
ਕੰਡੇ ਦਾ ਪੰਦਰਾਂ ਕਿਲੋ ਹਾਜ਼ਰ, ਨਾਲ ਕੱਟੀ ਆ ਗਈ। ਸੂਆ ਦਸਾਂ ਦਿਨਾਂ ਦਾ, ਮੈਲੇ ਚੱਲਣਾ, ਕਿਲੋ ਦੋ ਕਿਲੋ ਗੁੰਜਾਇਸ਼ ਰਹਿੰਦੀ ਆ ਵੀ ਪਸ਼ੂ ਮੈਲੇ ਚੱਲ ਕੇ ਵੱਧ ਜਾਂਦਾ।
ਹਾਂਜੀ
ਚੋਣ ਚਬਾਉਣ ਦੀ ਕਿਵੇਂ ਆ ਜੀ?
ਬਹੁਤ ਇੱਕ ਨੰਬਰ ਜੀ। ਚੋਣ ਚਵਾਉਣ ਦੀਆਂ ਸਾਰੀਆਂ ਝੋਟੀਆਂ ਸੌ ਦੀਆਂ ਸੌ ਹੀ ਨੇ।
ਲੈ ਚੱਲ ਬਾਈ, ਉੱਥੇ ਖੜਾ ਲਾ ਜਾਂ ਟੇਢੀ ਕਰਕੇ,
ਇੱਥੇ ਰੋਕ ਦੇ, ਰੋਕ ਰੋਕ ਰੁਕ ਜਾ ਪੁੱਤ ਓਏ,
ਇਹ ਇੱਥੇ ਜੇ ਖੜਾ ਲਾ। ਇੱਥੋਂ ਕਰੀ ਆਰਡਰ ਕੁਆਲਿਟੀ ਕਰਾ ਦੀ ਚੈੱਕ, ਐਂ ਘੁਮਾ ਲਾ ਤੇਰੇ ਵਾਲੇ ਬੰਨੇ, ਟੇਢੀ ਖੜਾ ਲਾ, ਰੋਕ ਲਾ ਰੋਕ ਲਾ, ਇੱਥੇ ਰੋਕ ਲਾ, ਉਧਰਲੇ ਬੰਨਿਓਂ ਦਿਖਾ ਦੇ ਗੈਰੀ।
ਥੋੜੀ ਨਾ।
ਇਹਦੀ ਗਰਦਨ ਦੀ ਲੰਬਾਈ ਲੰਬੂਈ ਕਿੰਨੀ ਆ, ਜਿਹੜੀ ਆਪਾਂ ਕਹਿ ਨਹੀਂ ਦਿੰਦੇ ਅਕਸਰ ਵੀ ਯਾਰ ਪਿਓਰ ਮੁਰ੍ਹਾ ਚਾਹੀਦੀ ਆ, ਇਹ ਪਿਓਰ ਮੁਰ੍ਹਾ ਚ ਆਉਂਦੀ ਆ। ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸ ਦਿਓ ਵੀ ਇਹ 'ਚ ਘਾਟ ਕਿੱਥੇ ਆਉਂਦੀ ਆ ਕੱਟੀ 'ਚ। ਜਿਹੜਾ ਸੱਜਣ ਇਹਨੂੰ ਕਹੂਗਾ ਨਾ ਵੀ ਇਹ ਪਿਓਰ ਮੁਰ੍ਹਾ 'ਚ ਨਹੀਂ ਆਉਂਦੀ, ਉਹ ਬਾਈ ਬਣ ਕੇ ਜ਼ਰੂਰ ਕਮੈਂਟ ਕਰਿਓ, ਫਿਰ ਉਹਨੂੰ ਮੈਂ ਪੁੱਛ ਲੂੰਗਾ ਬਾਈ ਨੂੰ ਵੀ ਇਹ 'ਚ ਨੈਗੇਟਿਵ ਪੁਆਇੰਟ ਕਿੱਥੇ ਹੈਗਾ। ਗਰਦਨ ਵੀ ਪਤਲੀ, ਲੰਬੀ, ਚਾਮੜਾ ਜਮਾ ਬਰੀਕ ਕਹਿ ਲੈਣਾ ਜਿਹਨੂੰ ਆਪਾਂ। ਆ ਗਈ ਜੈਡ ਬਲੈਕ, ਨਾ ਓਵਰ ਫੈਟ ਆ, ਫਿੱਟ ਫਿੱਟ ਆ ਗਈ ਕੱਟੀ ਜਮਾ। ਬੰਦੇ ਬਾਈ ਘੁਮਾ ਕੇ। ਪੰਦਰਾਂ ਕਿਲੋ ਕੰਡੇ ਦਾ ਬਾਈ ਕਹਿੰਦਾ ਹਾਜ਼ਰ ਆ।
ਤੇ ਸਤਾਰਾਂ ਕੁ ਕਿਲੋ ਦੀ ਮੈਂ ਕਹੂੰਗਾ ਵੀ ਇਹ ਤੋਂ ਉਮੀਦ ਆਪਾਂ ਕਰ ਸਕਦੇ ਹਾਂ, ਕਿਉਂਕਿ ਮੈਲੇ ਮੂਲੇ ਚੱਲਣਾ ਕੱਟੀ ਨੇ, ਕੱਦ ਵਿੱਡ ਵੀ ਚੰਗਾ। ਦੰਦਾਂ ਛੇ ਦੰਦ ਦੱਸਿਆ ਬਾਈ?
ਬਿਲਕੁਲ ਛੇ ਦੰਦ। ਆਹ ਦੇਖੋ ਕੱਟੀ ਵੀ ਆ, ਦੇਖ ਲਓ, ਇੰਨੇ ਕੁ ਦਿਨਾਂ 'ਚ ਆਪਾਂ ਸੂਏ ਦਾ ਪਤਾ ਲੱਗ ਜਾਂਦਾ ਬੱਚੇ ਦਾ।
ਠੀਕ ਆ ਜੀ।
ਆ ਲਓ, ਦਸ ਤੋਂ ਨੌ ਹੀ ਹੋਣਗੇ, ਗਿਆਰਾਂ ਨਹੀਂ ਹੋਣੇ।
ਠੀਕ ਆ ਜੀ।
ਹਾਂ, ਇਹ ਵੀ ਜੈਟ ਬਲੈਕ ਕੱਟੀ ਵੀ ਬਿਲਕੁਲ ਜਮਾਂ ਹੀ ਕਾਲੀ, ਬਿਲਕੁਲ ਮਾਂ ਤੇ ਹੀ ਲਾ ਲਓ।
ਕਾਪੀ ਆ ਗਈ ਜਮਾ।
ਹਾਂ, ਆ ਲੈ।
ਇਹਦੇ ਇਹਦੇ ਝੋਟੀ ਦੇ ਕਿੰਨੇ ਪੈਸੇ ਲੈ ਲਾਂਗੇ ਬਾਈ?
ਇਹਦਾ ਬਾਈ ਜੀ ਰੇਟ ਹੈਗਾ ਇੱਕ ਪਚਾਸੀ, ਇੱਕ ਅੱਸੀ ਦੀ ਝੋਟੀ ਦੇ ਦਿਆਂਗੇ।
ਇੱਕ ਲੱਖ ਤੇ ਅੱਸੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ,
ਆ ਦਿਖਾਈ ਗਾਰੀ ਇੱਧਰਲੇ ਬੰਨੇ, ਐਂ ਦਿਖਾ ਖੜੀ ਜਮਾ, ਇਹ ਇੱਥੋਂ ਦਿਖਾ ਦੇ, ਇੱਥੋਂ ਕਰਾ ਦੇ ਤਸੱਲੀ।
ਬਿਲਕੁਲ ਬਰੀਕੀ ਚ ਫੇਸ ਕੁਆਲਿਟੀ ਜਮਾਂ ਹੀ ਸਾਰਾ ਕੁਝ ਹੀ ਲਾ ਲਓ।
ਉਹੀ ਗੱਲ ਆ, ਆਪਣਾ ਬਾਰਡਰ ਟੂ ਬਾਰਡਰ ਆਉਣ ਦਾ ਫੇਰ ਹੀ ਫਾਇਦਾ ਜੀ, ਆਪਾਂ ਕੰਡੇ ਕੱਢ ਕੇ ਜਾਵਾਂਗੇ ਜਮਾ ਉਰੇ। ਝੋਟੀਆਂ ਬਹੁਤ ਕਮਾਲ ਦੀਆਂ ਦਿਖਾਈਆਂ ਨੇ ਬਾਈ ਕੋਲੋਂ, ਬਹੁਤ ਕਮਾਲ ਦੀਆਂ, ਸਿਰਾ ਕਹਿ ਲੈਣਾ ਜਿਹਨੂੰ। ਇੱਕ ਵਾਰੀ ਦੌੜਾ ਦੇ ਕੈਮਰਾ ਇਹਨੂੰ। ਨੰਬਰ ਬੋਲ ਦਿਓ ਜੀ।
ਨੰਬਰ ਅਠਾਨਵੇਂ ਅੱਠ ਸੌ ਇਕਿਆਸੀ ਪੰਜ ਚੌਵੀ ਪੱਚੀ।
ਹਾਂਜੀ, ਅਠਾਨਵੇਂ ਅੱਠ ਸੌ ਇਕਿਆਸੀ ਪੰਜ ਚੌਵੀ ਪੱਚੀ।
ਹਾਂਜੀ, ਜੈਂਤੀਪੁਰ ਪਿੰਡ ਹੈ ਜੀ,
ਪਿੰਡ ਕਿਹੜਾ ਸੀ ਆਪਣਾ ਬਾਈ? ਪਿੰਡ ਜੈਂਤੀਪੁਰ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਆ ਗਿਆ ਸ੍ਰੀ ਅੰਮ੍ਰਿਤਸਰ ਸਾਹਿਬ।
ਮਜੀਠਾ, ਅੰਮ੍ਰਿਤਸਰ ਸਾਹਿਬ।
ਕਹਿੰਦੇ ਵੀ ਪਵਿੱਤਰ ਧਰਤੀ ਤੇ ਅੱਜ ਆਪਾਂ ਪਹੁੰਚੇ ਹੋਏ ਆ। ਕੰਮ ਵੀ ਬਾਈ ਦਾ ਸਾਫ ਸੁਥਰਾ, ਜਾਨਵਰ ਵੀ ਟੌਪ ਕੁਆਲਿਟੀ ਦੇ ਨੇ ਤੇ ਪਸੰਦ ਮੈਂ ਇਹ ਨਹੀਂ ਕਹਿ ਸਕਦਾ ਹੁਣ ਵੀ ਜਿਹੜੀ ਝੋਟੀ ਪਸੰਦ ਆਊ, ਪਸੰਦ ਆਉਣਗੀਆਂ ਸਾਰੀਆਂ ਜਿੰਨੀਆਂ ਤੁਹਾਨੂੰ ਦਿਖਾਈਆਂ ਨੇ, ਪਰ ਨੰਬਰ ਜਿਹੜੇ ਸੱਜਣ ਨੇ ਪਹਿਲਾਂ ਮਿਲਿਆ ਲਿਆ, ਬਾਜੀ ਉਹੀ ਮਾਰ ਜੂਗਾ। ਤੇ ਕਮੈਂਟ ਕਰਕੇ ਦੱਸਿਓ ਬਾਈ ਦਾ ਕੰਮ ਕਿੱਦਾਂ ਦਾ ਲੱਗਿਆ, ਬਾਈ ਦੇ ਪਸ਼ੂ ਕਿੱਦਾਂ ਦੇ ਲੱਗੇ। ਧੰਨਵਾਦ ਜੀ।